ਭਾਰਤ ਵਿਕਾਸ ਪ੍ਰੀਸ਼ਦ ਸਿਟੀ ਬ੍ਰਾਂਚ ਵੱਲੋਂ ਬਹੁਤ ਵੱਡਾ, ਵਧੀਆ ਔਰ ਚੰਗਾ ਉਪਰਾਲਾ ਸਾਡੇ ਇਲਾਕੇ ਵਾਸਤੇ ਕੀਤਾ ਗਿਆ। ਇਹਨਾਂ ਨੇ ਅੱਜ ਅਮਨਦੀਪ ਹਸਪੀਟਲ ਅੰਮ੍ਰਿਤਸਰ ਦੀ ਕੋਲੈਬੋਰੇਸ਼ਨ ਦੇ ਨਾਲ ਫ੍ਰੀ ਮੈਡੀਕਲ ਚੈੱਕਅਪ ਕੈਂਪ ਤੇ ਫ੍ਰੀ ਮੈਡੀਸਨ ਡਿਸਟ੍ਰੀਬਿਊਸ਼ਨ ਅੱਜ ਸ਼ਕਰਗੜ੍ਹ ਸਕੂਲ ਦੇ ਵਿੱਚ ਕੀਤੀ ਆ। ਔਰ ਮੈਂ ਇਸ ਗੱਲ ਲਈ ਮੁਬਾਰਕ ਦਿੰਦਾ ਸਾਰਿਆਂ ਨੂੰ, ਖਾਸ ਕਰ ਰਾਜੇਸ਼ ਸਲਹੋਤਰਾ ਜੀ ਔਰ ਉਹਨਾਂ ਦੀ ਸਾਰੀ ਟੀਮ, ਉਹਨਾਂ ਦੇ ਆਫਿਸ ਬੇਅਰਰਸ, ਮੈਂਬਰ ਸਾਹਿਬਾਨ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਔਰ ਅੱਜ ਉਚੇਚੇ ਤੌਰ ਤੇ ਸਾਡੇ ਵਿੱਚ ਸ਼੍ਰੀ ਜਗਦੀਸ਼ ਅਰੋੜਾ ਜੀ, ਜਿਹੜੇ ਆਪ ਇੱਕ ਸੰਸਥਾ ਨੇ ਸਾਡੇ ਵਾਸਤੇ ਹੁਣ, ਔਰ ਸ਼ਕਰਗੜ੍ਹ ਸਕੂਲ ਦੀ ਮੈਨੇਜਮੈਂਟ ਦੇ ਲੰਮੇ ਸਮੇਂ ਤੋਂ ਪ੍ਰਧਾਨ ਵੀ ਨੇ ਔਰ ਭਾਰਤ ਵਿਕਾਸ ਪ੍ਰੀਸ਼ਦ ਦੇ ਫਾਊਂਡਰ ਮੈਂਬਰ ਨੇ। ਅੱਜ ਉਹਨਾਂ ਨੇ ਇਸ ਸਮੇਂ ਤੇ ਆ ਕੇ ਆਪਣਾ ਆਸ਼ੀਰਵਾਦ ਦਿੱਤਾ। ਔਰ ਖਾਸ ਕਰਕੇ ਸਾਡਾ ਅਜ਼ੀਜ਼ ਸੰਦੀਪ, CBA ਜਿਹੜੀ ਫਰਮ ਨੂੰ, ਇਨਫੋਟੈਕ ਨੂੰ ਚਲਾਉਂਦਾ, ਉਹਨੇ ਇਹਨੂੰ ਸਾਰਾ ਸਪਾਂਸਰ ਕੀਤਾ। ਸੋ ਮੈਂ ਸਮਝਦਾ ਵੀ ਇਹ ਸਾਰੇ ਲਾਈਕ ਮਾਈਂਡਡ ਲੋਕ ਜਦੋਂ ਮਿਲ ਕੇ ਸਮਾਜ ਦੀ ਸੇਵਾ ਵੱਲ ਆ ਜਾਣ ਤੇ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਪੈਂਦਾ। ਭਾਰਤ ਵਿਕਾਸ ਪ੍ਰੀਸ਼ਦ ਆਪਣੇ ਆਪ 'ਚ ਇੱਕ ਐਸੀ NGO ਆ, ਐਸੀ ਸੇਵਾ ਭਾਵ ਵਾਲੀ ਸੰਸਥਾ, ਜਿਹੜੇ ਸਮਾਜ ਦੇ ਵੱਖਰੇ ਵੱਖਰੇ ਕਿੱਤੇ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਆ, ਭਾਵੇਂ ਉਹ ਸਿਹਤ ਸੇਵਾਵਾਂ ਹੋਣ, ਭਾਵੇਂ ਉਹ ਤਾਲੀਮ ਹੋਵੇ, ਭਾਵੇਂ ਕਿਸੇ ਗਰੀਬ ਗੁਰਬੇ ਦੀ ਮਦਦ ਹੋਵੇ, ਭਾਵੇਂ ਕੋਈ ਮੁਸ਼ਕਲਾਂ ਜਿਹੜੀਆਂ ਸਮਾਜ ਦੇ ਵਿੱਚ ਆਉਂਦੀਆਂ ਨੇ, ਉਹਦੇ ਖਿਲਾਫ ਆਵਾਜ਼ ਉਠਾਉਣ ਦੀ ਗੱਲ ਹੋਵੇ। ਸੋ ਮੈਂ ਸਮਝਦਾ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਇਹਦੇ ਨਾਲ ਜਿਹੜੀ ਸਮਾਜ ਤੋਂ ਸਾਡੀ ਪ੍ਰਵਿਰਤੀ ਵੱਧ ਰਹੀ ਆ ਲੈਣ ਦੀ, ਉਹਦੇ ਤੇ ਕਿਤੇ ਨਾ ਕਿਤੇ ਇੱਕ ਅੰਕੁਸ਼ ਜ਼ਰੂਰ ਲੱਗੂਗਾ ਔਰ ਅਸੀਂ ਸਮਾਜ ਨੂੰ ਵਾਪਸ ਦੇਣ ਦੀ ਪ੍ਰਵਿਰਤੀ ਜਿਹੜੀ ਆ, ਉਹ ਜ਼ਿਆਦਾ ਤਿਆਰ ਕਰਾਂਗੇ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਭਾਰਤ ਵਿਕਾਸ ਪ੍ਰੀਸ਼ਦ ਦਾ, ਉਹਨਾਂ ਦੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇਲਾਕੇ ਦੇ ਵਿੱਚ ਅਮਨਦੀਪ ਹਸਪੀਟਲ ਦੀ ਸਾਰੀ ਟੀਮ ਨੂੰ, ਔਰ ਮੈਂ ਦੇਖਿਆ ਇੱਥੇ ਜਿਹੜੀਆਂ ਸੀਰੀਅਸ ਡਿਜ਼ੀਜ਼ ਨੇ, ਭਾਵੇਂ ਉਹ ਕੈਂਸਰ ਹੈ, ਭਾਵੇਂ ਆਰਥੋਪੈਡਿਕ ਆ, ਭਾਵੇਂ ਮੈਡੀਸਨ ਹੈ, ਭਾਵੇਂ ਸਰਜਰੀ ਆ, ਆਹ ਸਾਰੀ ਚੀਜ਼ਾਂ ਨੂੰ ਉਹ ਡੀਲ ਕਰ ਰਹੇ ਨੇ। ਮੈਡੀਸਨ ਫ੍ਰੀ ਦਿੱਤੀ ਜਾ ਰਹੀ ਆ ਔਰ ਕਈ ਪੇਸ਼ੈਂਟਸ ਨੂੰ ਉਹਨਾਂ ਨੇ ਕਿਹਾ ਵੀ ਆਪਾਂ 3 ਮਹੀਨੇ ਫ੍ਰੀ ਇਲਾਜ ਕਰਾਂਗੇ ਔਰ ਉਸ ਤੋਂ ਬਾਅਦ ਫੋਲੋ ਅਪ ਵੀ ਹੋਊਗਾ। ਸੋ ਆਹ ਬੜੀ ਵਧੀਆ ਚੀਜ਼ਾਂ ਹੈਗੀਆਂ ਨੇ। ਇਸੇ ਤਰੀਕੇ ਨਾਲ ਸਾਨੂੰ ਇਹਨਾਂ ਤੋਂ ਪ੍ਰੇਰਨਾ ਲੈ ਕੇ ਬਾਕੀਆਂ ਨੂੰ ਵੀ ਮਿਲ ਕੇ ਇਹ ਕੰਮ ਜਿਹੜੇ ਨੇ ਕਰਨੇ ਚਾਹੀਦੇ।
ਅੱਜ 28 ਜੁਲਾਈ 2024 ਨੂੰ ਭਾਰਤ ਵਿਕਾਸ ਪ੍ਰੀਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਵੱਲੋਂ ਅਮਨਦੀਪ ਹਸਪੀਟਲ ਅੰਮ੍ਰਿਤਸਰ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਫ੍ਰੀ ਚੈੱਕਅਪ ਮੈਡੀਕਲ ਕੈਂਪ ਲਗਾਇਆ ਗਿਆ ਵਾ। ਉਹਦੇ ਵਿੱਚ ਸੱਤ ਡਿਫਰੈਂਟ ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰ ਜਿਹੜੇ ਅਮਨਦੀਪ ਗਰੁੱਪ ਆਫ ਹਸਪੀਟਲਸ ਤੋਂ ਅੰਮ੍ਰਿਤਸਰ ਤੋਂ ਆਏ ਨੇ, ਉਹ ਡਿਫਰੈਂਟ ਜਿਹੜੇ ਪੇਸ਼ੈਂਟਸ ਜਿਹੜੇ ਆ ਉਹਨਾਂ ਦਾ ਜਿਹੜਾ ਚੈੱਕਅਪ ਕਰ ਰਹੇ ਆ। ਚੈੱਕਅਪ ਦੇ ਨਾਲ ਨਾਲ ਜਿਹੜਾ ਉਹਨਾਂ ਨੂੰ ਇੱਕ ਹਫ਼ਤੇ ਦੀ ਜਿਹੜੀ ਕੈਂਪ ਦੇ ਦੌਰਾਨ ਫ੍ਰੀ ਮੈਡੀਸਨ ਦਿੱਤੀ ਜਾਏਗੀ।
ਉਹਦੇ ਨਾਲ ਨਾਲ ਜਿਹੜਾ ਵਿਦਇਨ 3 ਮੰਥ, 3 ਮਹੀਨੇ ਦੇ ਵਿੱਚ ਕਿਸੇ ਪੇਸ਼ੈਂਟ ਨੂੰ ਕੋਈ ਫਾਲੋ ਅਪ ਵਾਸਤੇ ਜਾਣਾ ਪੈਂਦਾ, ਅਮਨਦੀਪ ਹਸਪੀਟਲ ਦੇ ਕਿਸੇ ਵੀ ਗਰੁੱਪ ਦੇ ਕਿਸੇ ਹਸਪੀਟਲ 'ਚ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਿਤੇ ਵੀ ਜਾ ਸਕਦੇ ਨੇ, ਉਹਨਾਂ ਦਾ ਜਿਹੜਾ ਫ੍ਰੀ ਫਾਲੋ ਅਪ ਕੀਤਾ ਜਾਏਗਾ। ਉਹਦੇ ਨਾਲ ਜੇ ਕਿਸੇ ਕਿਸਮ ਦੀ ਟਰੀਟਮੈਂਟ ਦੀ ਜ਼ਰੂਰਤ ਪੈਂਦੀ ਹੈ, ਉਹਦੇ ਵਿੱਚ 25% ਤੋਂ ਲੈ ਕੇ 75% ਤੱਕ ਜਿਹੜਾ ਉਹਨਾਂ ਨੂੰ ਡਿਸਕਾਊਂਟ ਮਿਲੇਗਾ ਇਲਾਜ ਦੇ ਵਿੱਚ। ਉਹਦੇ ਨਾਲ ਨਾਲ ਜੇ ਕੋਈ ਗਰੀਬ ਬੰਦਾ, ਜਿਹੜਾ ਕੋਈ ਲੋੜਵੰਦ ਬੰਦਾ, ਜਿਹੜਾ ਨਹੀਂ ਉਹਨੂੰ ਅਫੋਰਡ ਕਰ ਸਕਦਾ ਇਲਾਜ ਨੂੰ, ਉਹਦੇ ਵਾਸਤੇ ਉਹ ਪੇਸ਼ੈਂਟ ਜਿਹੜਾ ਵਾ ਸਾਨੂੰ ਭਾਰਤ ਵਿਕਾਸ ਪ੍ਰੀਸ਼ਦ ਨੂੰ, ਸਾਡੀ ਸੰਸਥਾ ਨੂੰ ਅਪਰੋਚ ਕਰ ਸਕਦਾ ਹੈ। ਉਹਦੀ ਅਸੀਂ ਰਿਕਮੈਂਡੇਸ਼ਨ ਆਪਣੇ ਲੈਟਰ ਪੈਡ ਤੇ ਕਰਕੇ ਅਮਨਦੀਪ ਹਸਪਤਾਲ ਨੂੰ ਭੇਜਾਂਗੇ, ਉਹਦਾ ਵੀ ਉਹ ਇਲਾਜ ਫ੍ਰੀ ਆਫ ਕਾਸਟ ਕੀਤਾ ਜਾਏਗਾ। ਉਹਦੇ ਨਾਲ ਨਾਲ ਸਾਨੂੰ ਉਮੀਦ ਹੈ ਕਿ ਲੋਕੀ ਜਿਹੜਾ ਇਹਦਾ ਬਹੁਤ ਭਰਪੂਰ ਫਾਇਦਾ ਉਠਾ ਰਹੇ ਆ। ਅੱਜ ਤਕਰੀਬਨ 400 ਦੇ ਕਰੀਬ ਪੇਸ਼ੈਂਟ ਦੀ ਜਿਹੜੀ ਹੁਣ ਤੱਕ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਡਿਫਰੈਂਟ ਫੀਲਡ ਦੇ ਵਿੱਚ ਅਲੱਗ-ਅਲੱਗ ਜਿਹੜੇ ਆ, ਔਰ ਸਾਨੂੰ ਉਮੀਦ ਹੈ ਕਿ ਕੈਂਪ ਖਤਮ ਹੋਣ ਤੱਕ 2-2:30 ਵਜੇ ਤੱਕ ਜਾਂ 3 ਵਜੇ ਤੱਕ 500 ਦੇ ਕਰੀਬ ਪੇਸ਼ੈਂਟ ਜਿਹੜੇ ਆ ਗੁਰਦਾਸਪੁਰ ਜ਼ਿਲ੍ਹੇ ਦੇ ਅਲੱਗ-ਅਲੱਗ ਪਿੰਡਾਂ ਤੋਂ, ਸ਼ਹਿਰ ਤੋਂ ਜਿਹੜੇ ਆਏ ਆ, ਉਹ ਉਸ ਕੈਂਪ ਦਾ ਫਾਇਦਾ ਉਠਾਣਗੇ। ਔਰ ਸਾਨੂੰ ਉਮੀਦ ਹੈਗੀ ਹੈ ਕਿ ਅੱਗੇ ਵੀ ਇਹ ਸਾਡੀ ਸੰਸਥਾ ਜਿਹੜੀ ਹੈ ਅਮਨਦੀਪ ਹਸਪਤਾਲ ਦੇ ਨਾਲ ਮਿਲ ਕੇ ਅਲੱਗ-ਅਲੱਗ ਤਰ੍ਹਾਂ ਦੇ ਹੋਰ ਵੀ ਜਿਹੜੇ ਸਪੈਸ਼ਲਿਸਟ ਡਾਕਟਰ ਆ, ਉਹਨਾਂ ਦੇ ਨਾਲ ਅਸੀਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਾਵਾਂਗੇ। ਗੁਰਦਾਸਪੁਰ 'ਚ ਲਗਾਇਆ, ਨਾਲ ਦੇ ਪਿੰਡਾਂ 'ਚ ਵੀ ਅਸੀਂ ਅਪਰੋਚ ਕਰਾਂਗੇ, ਜੇ ਕੋਈ ਲਗਵਾਉਣਾ ਚਾਹੇਗਾ ਅਸੀਂ ਉੱਥੇ ਵੀ ਲਗਾਵਾਂਗੇ, ਜਿਸ ਦਾ ਜਿਹੜਾ ਫਾਇਦਾ ਵਾ ਲੋਕਾਂ ਨੂੰ ਜਿਹੜਾ ਮਿਲ ਸਕੇ। ਜਿਹੜੇ ਬੰਦੇ ਨਹੀਂ ਅਫੋਰਡ ਕਰ ਸਕਦੇ, ਜਿਹੜੇ ਅੰਮ੍ਰਿਤਸਰ ਨਹੀਂ ਜਾ ਸਕਦੇ, ਉਹਨਾਂ ਨੂੰ ਘਰ ਬੈਠੇ ਇਹ ਸਹੂਲਤ ਮਿਲੀ ਹੈ। ਔਰ ਸਾਨੂੰ ਉਮੀਦ ਹੈਗੀ ਹੈ ਕਿ ਲੋਕੀ ਇਸ ਦਾ ਫਾਇਦਾ ਹੁਣ ਵੀ ਉਠਾਉਣਗੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਉਹਦਾ ਬਹੁਤ ਜ਼ਿਆਦਾ ਫਾਇਦਾ ਉਠਾਇਆ ਜਾਏਗਾ। ਉਹਦੇ ਨਾਲ ਨਾਲ ਭਾਰਤ ਵਿਕਾਸ ਪ੍ਰੀਸ਼ਦ ਗੁਰਦਾਸਪੁਰ ਵੱਲੋਂ ਇੱਕ ਸਾਡੀ ਕਲੀਨਿਕਲ ਲੈਬਾਰਟਰੀ ਹਨੂੰਮਾਨ ਚੌਂਕ ਦੇ ਵਿੱਚ ਚੱਲਦੀ ਪਈ ਹੈ, ਜਿੱਥੇ ਤਕਰੀਬਨ ਮਾਰਕੀਟ ਰੇਟ ਤੋਂ ਅੱਧੇ ਰੇਟਾਂ ਦੇ ਉੱਪਰ ਜਿਹੜੇ ਟੈਸਟ ਕੀਤੇ ਜਾਂਦੇ ਆ। ਅੱਜ ਵੀ ਜੇ ਕਿਸੇ ਪੇਸ਼ੈਂਟ ਨੂੰ ਕੋਈ ਡਾਕਟਰ ਇੱਥੇ ਟੈਸਟ ਪ੍ਰਸਕ੍ਰਾਈਬ ਕਰਦਾ ਹੈਗਾ, ਉਹਦੇ ਵਾਸਤੇ ਅਸੀਂ ਲੈਬਾਰਟਰੀ 'ਚ ਇੰਸਟਰਕਸ਼ਨ ਦਿੱਤੀ ਹੈ, ਉਹਦਾ ਜਿਹੜੇ ਅੱਜ ਕੋਈ ਵੀ ਟੈਸਟ ਹੋਏਗਾ ਉਹ ਫ੍ਰੀ ਆਫ ਕਾਸਟ ਕੀਤਾ ਜਾਏਗਾ। ਸਾਨੂੰ ਉਮੀਦ ਹੈ ਕਿ ਲੋਕੀ ਸਾਡੀ ਲੈਬਾਰਟਰੀ ਦੇ ਵਿੱਚ ਵੀ ਆ ਕੇ ਉਹਦਾ ਫਾਇਦਾ ਉਠਾਉਣਗੇ। ਧੰਨਵਾਦ, thank you.